ਹਾਂਜੀ ਬਈ, ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਾਂਗੇ ਆਪਾਂ ਕਣਕ ਦੇ ਰੇਟਾਂ ਤੋਂ, ਤੇ ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਦਿੱਲੀ ਮੰਡੀ ਤੋਂ। ਦਿੱਲੀ ਮੰਡੀ ਦਾ ਜਿਹੜਾ ਬਈ ਕੱਲ ਦਾ ਰੇਟ ਰਿਹਾ ਉਹ ਅਠਾਈ ਸੌ ਤੇ ਸੱਠ ਰੁਪਏ ਰਿਹਾ ਜੀ। ਉਸ ਤੋਂ ਬਾਅਦ ਜੇ ਆਪਾਂ ਪੰਜਾਬ ਮਾਰਕੀਟ ਦੇ ਵਿੱਚ ਆਉਣੇ ਆ, ਪੰਜਾਬ ਮਾਰਕੀਟ ਦੇ ਵਿੱਚ ਕੱਲ ਦਾ ਜਿਹੜਾ ਟ੍ਰੈਂਡ ਰਿਹਾ ਜੀ ਉਹ ਚੌਵੀ ਸੌ ਨੱਬੇ ਰੁਪਈਆਂ ਤੋਂ ਲੈ ਕੇ ਬਾਈ ਸਤਾਈ ਸੌ ਤੇ ਤੀਹ ਰੁਪਈਆਂ ਤੱਕ ਰਿਹਾ, ਜਿਹਦੇ ਵਿੱਚ ਅੰਮ੍ਰਿਤਸਰ ਮੰਡੀ ਗਈ ਹੈ ਸਤਾਈ ਸੌ ਵੀਹ ਰੁਪਏ, ਲੁਧਿਆਣਾ ਮੰਡੀ ਸਤਾਈ ਸੌ ਤੀਹ ਰੁਪਏ ਸੀਗੀ ਜੀ, ਪਾਤੜਾਂ ਮੰਡੀ ਸਤਾਈ ਸੌ ਰੁਪਏ ਸੀ, ਸਮਾਣਾ ਮੰਡੀ ਛੱਬੀ ਸੌ ਨੱਬੇ ਰੁਪਏ, ਕੋਟਕਪੂਰਾ ਮੰਡੀ ਛੱਬੀ ਸੌ ਤੇ ਸੱਠ ਰੁਪਏ ਸੀਗੀ ਜੀ। ਮੁਕਤਸਰ ਮੰਡੀ ਆਪਣੇ ਕੋਲੇ ਮਾਰਨਿੰਗ ਦੀ ਰਿਪੋਰਟ ਸੀਗੀ ਛੱਬੀ ਸੌ ਤੀਹ ਰੁਪਈਆਂ ਤੱਕ ਜੀ, ਈਵਨਿੰਗ ਤੱਕ ਦੀ ਆਪਣੇ ਕੋਲੇ ਰਿਪੋਰਟ ਹੈ ਨਹੀਂ ਸੀਗੀ ਜੀ, ਬੋਲੀ ਦੀ ਆਪਣੇ ਕੋਲੇ ਰਿਪੋਰਟ ਸੀਗੀ। ਹੁਣ ਅੱਗੇ ਗੱਲ ਕਰਦੇ ਆਪਾਂ ਸਰੋਂ ਦੀ। ਸਰੋਂ ਦਾ ਬਾਈ ਜਿਹੜਾ ਕੱਲ੍ਹ ਦਾ ਟੌਪ ਰੇਟ ਰਿਹਾ ਉਹ ਤਿਹੱਤਰ ਸੌ ਤੇ ਪੰਜਾਹ ਰੁਪਏ ਰਿਹਾ ਜੈਪੁਰ ਮੰਡੀ ਦਾ। ਭਰਤਪੁਰ ਮੰਡੀ ਰਹੀ ਹੈ ਉਣੱਤਰ ਸੌ ਅੱਸੀ ਰੁਪਏ ਜੀ। ਉਸ ਤੋਂ ਬਾਅਦ ਦਿੱਲੀ ਮੰਡੀ ਦੀ ਗੱਲ ਕਰੀਏ, ਸੱਤ ਹਜ਼ਾਰ ਤੇ ਵੀਹ ਰੁਪਏ ਆਪਣੇ ਕੋਲੇ ਰਿਪੋਰਟ ਪਹੁੰਚੀ ਸੀਗੀ ਜੀ। ਪੰਜਾਬ ਮਾਰਕੀਟ ਦੇ ਵਿੱਚ ਅਠਾਹਠ ਸੌ ਤੇ ਅੱਸੀ ਰੁਪਈਆਂ ਤੱਕ ਸਰੋਂ ਗਈ ਆ ਬਾਈ। ਪਚਵੰਜਾ ਸੌ ਰੁਪਏ ਤੋਂ ਸ਼ੁਰੂਆਤ ਹੋਈ ਸੀ ਤੇ ਅਠਾਹਠ ਸੌ ਅੱਸੀ ਰੁਪਈਆਂ ਤੱਕ ਕੱਲ੍ਹ ਦਾ ਟ੍ਰੈਂਡ ਮਾਰਕੀਟ ਦਾ ਗਿਆ ਜੀ। ਹੁਣ ਅੱਗੇ ਗੱਲ ਕਰਦੇ ਹਾਂ ਆਪਾਂ ਬਾਸਮਤੀ ਦੇ ਰੇਟਾਂ ਦੀ। ਬਾਸਮਤੀ ਦੇ ਰੇਟਾਂ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਜੇ ਪੰਜਾਬ ਮਾਰਕੀਟ ਦੀ। ਪੰਜਾਬ ਮਾਰਕੀਟ ਦੇ ਵਿੱਚ ਬਈ ਮਾਰਨਿੰਗ ਦੇ ਬੋਲੀ ਦੇ ਰੇਟ ਸੀਗੇ ਆਪਣੇ ਕੋਲੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਅੰਮ੍ਰਿਤਸਰ ਮੰਡੀ ਦੀ। ਅੰਮ੍ਰਿਤਸਰ ਮੰਡੀ ਦੇ ਵਿੱਚ ਕੱਲ੍ਹ ਦਾ ਜਿਹੜਾ ਰੇਟ ਰਿਹਾ ਬਾਈ ਉਹ ਚੌਂਤੀ ਸੌ ਰੁਪਏ ਤੱਕ ਗਿਆ ਜੀ, ਚੌਂਤੀ ਸੌ ਇਕਹੱਤਰ ਰੁਪਈਆਂ ਤੱਕ। ਬਟਾਲਾ ਮੰਡੀ ਗਈ ਹੈ ਤਿੰਨ ਹਜ਼ਾਰ ਤੋਂ ਲੈ ਕੇ ਪੈਂਤੀ ਸੌ ਰੁਪਏ ਤੱਕ ਜੀ। ਜੰਡਿਆਲਾ ਗੁਰੂ ਗਈ ਹੈ ਜੀ ਸਾਢੇ ਉਨੱਤੀ ਸੌ ਤੋਂ ਲੈ ਕੇ ਬੱਤੀ ਸੌ ਪੰਜਾਹ ਰੁਪਈਆਂ ਤੱਕ। ਸਮਾਣਾ ਮੰਡੀ ਗਈ ਹੈ ਜੀ ਇਕੱਤੀ ਸੌ ਅੱਸੀ ਰੁਪਈਆਂ ਤੱਕ। ਖਨੌਰੀ ਮੰਡੀ ਬੱਤੀ ਸੌ ਅੱਸੀ ਰੁਪਏ ਜੀ। ਤਰਨਤਾਰਨ ਮੰਡੀ ਬੱਤੀ ਸੌ ਛਿਆਹਠ। ਉਸ ਤੋਂ ਬਾਅਦ ਸੰਗਰੂਰ ਮੰਡੀ ਇਕੱਤੀ ਸੌ ਤੋਂ ਲੈ ਕੇ ਤੇਤੀ ਸੌ ਰੁਪਏ, ਪਾਤੜਾਂ ਮੰਡੀ ਚੌਂਤੀ ਸੌ ਤੱਕ ਜੀ, ਨਾਭਾ ਮੰਡੀ ਤੇਤੀ ਸੌ ਤੱਕ ਜੀ ਸ਼ਾਮ ਤੱਕ, ਰਾਜਪੁਰਾ ਮੰਡੀ ਬੱਤੀ ਸੌ ਅੱਸੀ ਰੁਪਈਆਂ ਤੱਕ, ਕੋਟਕਪੂਰਾ ਮੰਡੀ ਚੌਂਤੀ ਸੌ ਰੁਪਏ ਤੱਕ ਜੀ। ਇਹਦੇ ਵਿੱਚ ਸੌ ਪੰਜਾਹ ਦਾ ਵੱਟਾ ਬਾਈ ਜ਼ਰੂਰ ਹੋ ਸਕਦਾ, ਸੌ ਵੱਧ ਵੀ ਹੋ ਸਕਦਾ, ਸੌ ਘੱਟ ਵੀ ਹੋ ਸਕਦਾ, ਇਹ ਤੁਹਾਨੂੰ ਮੈਂ ਪਹਿਲਾਂ ਦੱਸ ਰਿਹਾ ਜੀ। ਉਸ ਤੋਂ ਬਾਅਦ ਜੇ ਯੂਪੀ ਤੇ ਦਿੱਲੀ ਦੇ ਨਾਲ ਲੱਗਦੀਆਂ ਮੰਡੀਆਂ ਦੀ ਗੱਲ ਕਰੀਏ, ਨਰੇਲਾ ਮੰਡੀ ਤੇਤੀ ਸੌ ਇੱਕ ਰੁਪਏ ਜੀ, ਅਲੀਗੜ੍ਹ ਮੰਡੀ ਤਿੰਨ ਹਜ਼ਾਰ ਇਕਹੱਤਰ ਰੁਪਏ, ਬਜੋਈ ਮੰਡੀ ਚੌਵੀ ਸੌ ਤੋਂ ਲੈ ਕੇ ਅਠਾਈ ਸੌ ਰੁਪਏ ਜੀ, ਗੁੜਮਤੇਸ਼ਵਰ ਮੰਡੀ ਤੇਤੀ ਸੌ ਰੁਪਏ, ਜਹਾਂਗੀਰਾਬਾਦ ਮੰਡੀ ਤੇਤੀ ਸੌ ਇਕਵੰਜਾ ਰੁਪਏ, ਮਲਵੱਠੀ ਮੰਡੀ ਤੇਤੀ ਸੌ ਤਰਵੰਜਾ ਰੁਪਏ, ਕੋਸੀ ਕਲਾ ਮੰਡੀ ਬੱਤੀ ਸੌ ਰੁਪਏ ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ ਕਰਨਾਲ ਮੰਡੀ ਦੀ ਤੇਤੀ ਸੌ ਰੁਪਏ, ਤਰਵਾੜੀ ਮੰਡੀ ਬੱਤੀ ਸੌ ਤਰਾਸੀ ਰੁਪਏ, ਇੰਦਰੀ ਮੰਡੀ ਤੇਤੀ ਸੌ ਰੁਪਏ, ਘਰੋਡਾ ਮੰਡੀ ਬੱਤੀ ਸੌ ਰੁਪਏ, ਟੋਹਾਣਾ ਮੰਡੀ ਸਾਢੇ ਚੌਂਤੀ ਸੌ, ਚੀਕਾ ਮੰਡੀ ਸਾਢੇ ਬੱਤੀ ਸੌ, ਕੁਰੂਕਸ਼ੇਤਰ ਮੰਡੀ ਬੱਤੀ ਸੌ ਸੱਤਰ ਰੁਪਏ, ਫਤਿਹਾਬਾਦ ਮੰਡੀ ਇਕੱਤੀ ਸੌ ਤੇ ਇਕੱਤੀ ਰੁਪਏ ਰਿਹਾ ਜੀ।
ਇਹ ਪੰਦਰਾਂ ਸੌ ਨੌਂ ਦੇ ਰੇਟ ਸੀਗੇ ਬਾਈ। ਹੁਣ ਗੱਲ ਕਰਦੇ ਹਾਂ ਸਤਾਰਾਂ ਅਠਾਰਾਂ ਦੀ। ਸਤਾਰਾਂ ਅਠਾਰਾਂ ਦੇ ਬਾਈ ਜਿਹੜੇ ਕੱਲ੍ਹ ਦੇ ਰੇਟ ਗਏ ਆ, ਉਹ ਗਏ ਆ ਪੈਂਤੀ ਸੌ ਰੁਪਏ ਤੱਕ, ਪੈਂਤੀ ਸੌ ਤੋਂ ਸੈਂਤੀ ਸੌ ਦੇ ਵਿੱਚ ਖੇਡੇ ਆ ਰੇਟ, ਕਿਉਂਕਿ ਜਿਹੜਾ ਮਾਲ ਆ ਰਿਹਾ ਨਾ ਬਾਈ ਹਾਲ ਦੀ ਘੜੀ ਉਹ ਸਤਾਰਾਂ ਅਠਾਰਾਂ ਜਿਹੜਾ ਉਹ ਬੈਸਟ ਕੁਆਲਿਟੀ ਨਹੀਂ ਆ ਰਿਹਾ। ਜਿੰਨਾ ਚਿਰ ਬੈਸਟ ਕੁਆਲਿਟੀ ਆਉਂਦੀ ਨਹੀਂ ਮਾਰਕੀਟ ਦੇ ਵਿੱਚ, ਓਨਾ ਚਿਰ ਕੋਈ ਹਾਲ ਦੀ ਘੜੀ ਕੋਈ ਪ੍ਰੈਡਿਕਸ਼ਨ ਨਹੀਂ ਗੀ ਜੀ। ਹਾਂ, ਇੰਨੀ ਗੱਲ ਆ ਵੀ ਪੰਜਾਬ ਦੇ ਹੜ੍ਹਾਂ ਦੇ ਕਰਕੇ ਇਹ ਮਾਰਕੀਟ ਦਾ ਟ੍ਰੈਂਡ ਜਿਹੜਾ ਸੀਗਾ ਉਹ ਸੌ ਤੋਂ ਦੋ ਸੌ ਰੁਪਏ ਅਬੱਵ ਹੋ ਚੁੱਕਿਆ ਜੀ। ਅੱਗੇ ਜੇ ਗੱਲ ਕਰੀਏ ਮੱਕੀ ਦੇ ਰੇਟਾਂ ਦੀ, ਮੱਕੀ ਦੇ ਜਿਹੜੇ ਰੇਟ ਚੱਲ ਰਹੇ ਨੇ ਬਾਈ, ਬਿਹਾਰ ਲਾਈਨ ਚੱਲ ਰਹੀ ਹੈ ਛੱਬੀ ਸੌ ਰੁਪਏ, ਜਿਹੜੀ ਪੰਜਾਬ ਮਾਰਕੀਟ ਆ ਉਹ ਇੱਕੀ ਸੌ ਰੁਪਏ ਤੋਂ ਲੈ ਕੇ ਸਾਢੇ ਕੁ ਤੇਈ ਸੌ ਰੁਪਏ ਵਿੱਚ ਖੇਡ ਰਹੀ ਹੈ। ਇਹ ਰੇਟ ਦਿੱਲੀ ਮੰਡੀ ਦੇ ਆ। ਪੰਜਾਬ ਦੇ ਵਿੱਚ ਜੋ ਰਾਜਪੁਰਾ ਮੰਡੀ ਦੇ ਰੇਟ ਆ ਆਪਣੇ ਕੋਲੇ, ਉਹ ਰਿਪੋਰਟ ਦੇ ਹਿਸਾਬ ਦੇ ਨਾਲ ਤੇਈ ਸੌ ਵੀਹ ਰੁਪਈਆਂ ਦੇ ਮੱਕੀ ਜਾ ਰਹੀ ਹੈ ਜੀ। ਸੋ ਬਾਈ ਇੰਨੇ ਕੁ ਰੇਟ ਸੀਗੇ ਆਪਣੇ ਕੋਲੇ। ਜੇ ਆਪਣੀ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਚੈਨਲ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਿਓ। ਅੱਗੇ ਦੇ ਲਈ ਰੱਬ ਰਾਖਾ, ਧੰਨਵਾਦ ਜੀ।